ਕ੍ਰਾਂਤੀ ਹੋਵੇ ਚਾਹੇ ਆਜ਼ਾਦੀ ਲੈਣੀ ਹੋਵੇ, ਤਾਂ ਸਾਡੀਆਂ ਸਭ ਤੋਂ ਵੱਧ ਕੁਰਬਾਨੀਆਂ ਸਾਡੀਆਂ। ਤੇ ਅੱਜ ਪੰਜਾਬ ਸੰਕਟ 'ਚ ਹੈ ਤਾਂ ਮੈਂ
ਧੱਕਾ ਨਾ ਮਾਰੋ ਯਾਰ।
ਦੇਸ਼ ਪੰਜਾਬ
ਬਾਈ ਤੂੰ ਚਲਾਇਆ ਯਾਰ।
ਸਰ, ਹਰਪ੍ਰੀਤ ਮੈਂ ਮੈਂ ਹੱਕ ਮੰਗਦਾ, ਮੈਂ ਕੋਈ ਭੀਖ ਨਹੀਂ ਮੰਗਦਾ ਸੈਂਟਰ ਤੋਂ। ਪੰਜਾਹ ਹਜ਼ਾਰ ਕਰੋੜ ਜੀਐਸਟੀ ਦਾ, ਅੱਠ ਹਜ਼ਾਰ ਕਰੋੜ ਆਰਡੀਐਫ ਦਾ, ਸਾਡਾ ਉਹੀ ਦੇ ਦੇਣ, ਅਸੀਂ ਉਹਦੇ ਨਾਲ ਸਾਰ ਲਾਂਗੇ।
ਕੋਈ ਸੁਨੇਹਾ ਆਇਆ ਜੀ ਕੇਂਦਰ ਤੋਂ? ਅਹ,
ਨਹੀਂ, ਪੀਐਮ ਸਾਹਿਬ ਨੇ ਗੱਲ ਕੀਤੀ ਹੈ, ਐਸਐਮ ਸਾਹਿਬ ਨੇ ਗੱਲ ਕੀਤੀ ਹੈ।
ਸੀਐਮ ਸਾਹਿਬ, ਸੀਐਮ ਸਾਹਿਬ, ਜਿ- ਜਿੱਥੇ ਤੁਸੀਂ ਜਾ ਕੇ ਆਏ ਹੋ, ਟੈਂਡੀ ਵਾਲੇ ਟੈਂਡੀ ਵਾਲੀ ਨੋਚ ਪਾਸ ਹੋਈ ਹੋਈ ਹੈ। ਮਾਨ ਸਾਹਿਬ, ਜੇ ਇਹਦੇ ਵਿੱਚ ਚਪੜਾਸੀ ਤੋਂ ਲੈ ਕੇ ਉੱਤੋਂ ਤੱਕ ਦੇ ਜੇ ਲੋਕ ਰਲੇ ਹੋਏ ਨੇ, ਉਹਨਾਂ ਤੇ ਕਾਰਵਾਈ ਹੋਏਗੀ। ਸਾਬਕਾ ਪ੍ਰਧਾਨ ਮੰਤਰੀ ਮਨਮੋਹਨ ਸਿੰਘ ਕਹਿੰਦੇ ਜੇ ਰੁਪਈਆ ਪਾਸ ਹੁੰਦਾ, ਗਰਾਊਂਡ ਪੱਧਰ ਤੇ ਸੱਤ ਪੈਸੇ ਆਉਂਦੇ ਆ। ਮਾਨ ਸਾਹਿਬ,
ਦੇਖੋ, ਇਹ ਹਾਲਾਤ ਤਾਂ ਇਦਾਂ ਹੋਣੇ ਹੀ ਨਹੀਂ ਚਾਹੀਦੇ। ਮਤਲਬ ਆਪਾਂ ਅੱਗੇ ਤੋਂ ਅੱਗੇ ਤੋਂ ਇਹਨਾਂ ਲੋਕਾਂ ਨੂੰ ਘਰਾਂ ਦੇ, ਜ਼ਿਆਦਾ ਘਰਾਂ ਦੀਆਂ ਛੱਤਾਂ ਤੋਂ ਜਾਂ ਫਿਰ ਜਿਵੇਂ ਕੱਲ ਮੈਂ ਗਿਆ ਸੀ ਉਹ ਤੇ ਪੁਲਾਂ ਤੇ ਬੈਠੇ, ਕਿਉਂਕਿ ਲੋਕ ਪਰਿਵਾਰ ਨਹੀਂ ਛੱਡਦੇ।
ਮਾਨ ਸਾਹਿਬ, ਤੁਸੀਂ ਹੋ
ਹਾਲਾਂਕਿ ਫੌਜ ਜੋ ਹੈ ਉਹ ਸਾਡਾ ਬਹੁਤ ਸਾਥ ਦਿੰਦੀ ਹੈ, ਵੀਹ ਹੈਲੀਕਾਪਟਰ ਫੌਜ ਦੇ ਲੱਗੇ ਹੋਏ, ਪਰ ਲੋਕ ਕਹਿੰਦੇ ਸੀ ਘਰ ਨਹੀਂ ਛੱਡਣੇ, ਕਿਉਂਕਿ ਲੋਕਾਂ ਦੇ ਘਰਾਂ ਨਾਲ ਲਗਾਓ ਹੈ, ਪਸ਼ੂ ਡੰਗਰ ਨੇ ਉੱਥੇ, ਕਹਿੰਦੇ ਅਸੀਂ ਛੱਤਾਂ ਤੇ ਬਹਿ ਜਾਂਗੇ। ਸੋ ਰਾਸ਼ਨ ਪਾਣੀ ਦੇ ਸੋ ਫੌਜ ਦਾ ਬਹੁਤ ਮੈਂ ਧੰਨਵਾਦ ਕਰਦਾ, ਇੰਡੀਅਨ ਆਰਮੀ ਦਾ, ਕਿ ਉਹਨਾਂ ਨੇ ਵੀਹ ਵੀਹ ਹੈਲੀਕਾਪਟਰ ਫੌਜ ਦੇ ਚੱਕ ਨੇ ਇਸ
ਮਾਨ ਸਾਹਿਬ, ਪ੍ਰਬੰਧ ਪ੍ਰਬੰਧ ਨੂੰ ਲੈ ਕੇ ਪੁੱਛਿਆ ਜਾਂਦਾ ਕਿ ਜਿਹੜਾ ਡੈਮ ਨੇ ਜਾਂ ਜਿਹੜਾ ਇਰੀਗੇਸ਼ਨ ਡਿਪਾਰਟਮੈਂਟ ਹੈ, ਉਹਨਾਂ
ਮਾਨ ਸਾਹਿਬ, ਪੰਜ ਮੰਗਾਂ ਉਹਨਾਂ ਨੇ ਤੁਹਾਡੇ ਰੱਖਿਆ, ਪੰਜ ਮੰਗਾਂ ਰੱਖੀਆਂ ਮਾਨ ਸਾਹਿਬ।
ਦੇਖੋ, ਹਜੇ ਤੱਕ ਹਜੇ ਤੱਕ ਡੈਮ ਹਜੇ ਤੱਕ ਡੈਮ ਡੈਮ ਜਿਹੜੇ ਨੇ ਸੇਫ।
ਨੇ ਡੀਸਿਲਟਿੰਗ ਸੀਗੀ, ਪ੍ਰਬੰਧ ਵਗੈਰਾ।
ਦੇਖੋ, ਤਿੰਨ ਮੇਨ ਡੈਮ ਨੇ, ਰਣਜੀਤ ਸਾਗਰ, ਪੌਂਗ ਡੈਮ ਤੇ ਭਾਖੜਾ, ਤਿੰਨੋਂ ਸੇਫ ਨੇ ਹਜੇ ਤੱਕ। ਪਰ ਜੇ ਤਾਹਾਂ ਤੋਂ ਪਾਣੀ ਨਾ ਆਵੇ, ਜਿਵੇਂ ਹੁਣ ਦੇਖੋ ਮੌਸਮ ਠੀਕ ਹੋ ਗਿਆ, ਕੁਦਰਤ ਮੂਹਰੇ ਕੋਈ ਮਾਰ ਨਹੀਂ, ਜੇ ਉੱਪਰੋਂ, ਕਿਉਂਕਿ ਪਾਣੀ ਉੱਪਰੋਂ ਆਉਂਦਾ। ਹੁਣ ਮੈਂ ਹਿਮਾਚਲ ਨੂੰ ਵੀ ਨਹੀਂ ਕਹਿ ਸਕਦਾ ਕਿ ਤੁਸੀਂ ਪਾਣੀ ਰੋਕ ਲਓ, ਉਹ ਕਿਵੇਂ ਰੋਕ ਲੈਣਗੇ? ਉਹਨਾਂ ਦਾ ਵੀ ਕੁਦਰਤੀ ਬਹਾਅ ਜਿਹੜਾ ਹੈ।
ਪਰ ਸਰ, ਬਾਈ ਸਤੰਬਰ ਤੱਕ ਦਾ ਸਮਾਂ ਸੀ ਸਾਡੇ ਕੋਲ।
ਨਹੀਂ ਨਹੀਂ,
ਮਾਨ ਸਾਹਿਬ, ਬਾਈ ਸਤੰਬਰ ਤੱਕ ਦਾ ਸਮਾਂ ਸੀਗਾ ਜੀ ਪਾਣੀ ਜਮ੍ਹਾਂ ਕਰਨ ਦਾ ਡੈਮ ਦੇ ਵਿੱਚ, ਬਾਈ ਸਤੰਬਰ ਤੱਕ ਦਾ ਸਮਾਂ ਸੀਗਾ ਮਾਨ ਸਾਹਿਬ।
ਜਿੰਨਾ ਜਿੰਨਾ ਚਾਹੇ ਉਹ ਚਾਹੇ ਉਹ ਕੋਈ ਯੂਨੀਵਰਸਿਟੀ ਨਹੀਂ ਹੈਗੀ, ਚਾਹੇ ਜੋ ਮਰਜ਼ੀ ਹੈ, ਪਰ ਇਹਨਾਂ ਨੂੰ ਇਹਨਾਂ ਨੂੰ ਇਹਨਾਂ ਨੂੰ ਪੈਸੇ ਮਿਲਣੇ।
ਨਹੀਂ ਤੇ ਸਿਰਫ ਗਰਦੌਰੀਆਂ ਵੀ ਟੁੱਟ ਚੁੱਕੀਆਂ ਇਹਨਾਂ ਦੀ, ਸਿਰਫ
ਮਾਨ ਸਾਹਿਬ, ਤਿਆਰੀ
ਗਰਦੌਰੀਆਂ ਵੀ ਟੁੱਟ ਚੁੱਕੀਆਂ ਹੈ ਜੇ ਗਰਦੌ
ਗਰਦੌਰੀਆਂ ਟੁੱਟ ਚੁੱਕੀਆਂ, ਫਿਰ ਉਹ ਕਿਵੇਂ ਪੋਸੀਬਲ ਹੋਏਗਾ? ਕਿਉਂਕਿ ਗਰਦੌਰੀਆਂ
ਉਹ ਪਰਸਨਲ ਕਰ ਦੇਣਾ ਜੋ ਕਾਸ਼ਤਕਾਰ ਹੈ,
ਇਹ ਕੱਚੀਆਂ ਜ਼ਮੀਨਾਂ ਨੇ ਜੀ।
ਉੱਥੇ ਖੇ- ਖੇਤੀ ਕਰਦਾ, ਉਹ ਉਹਨੂੰ ਪੈਸੇ ਮਿਲੇਗਾ।
ਤੇ ਇਹਨਾਂ ਨੂੰ ਮੁਆਵਜ਼ਾ ਮਿਲੇਗਾ ਘਰਾਂ ਦਾ ਵੀ ਹੋ ਰਿਹਾ।
ਮਿਲੇਗਾ ਤੇ ਜ਼ਮੀਨਾਂ ਵੀ ਪੱਕੀਆਂ ਹੋਣਗੀਆਂ ਮਾਨ ਸਾਹਿਬ, ਇਹਨਾਂ ਦੀਆਂ ਗਰੀਬਾਂ ਦੀਆਂ ਜ਼ਮੀਨਾਂ ਪੱਕੀਆਂ ਹੋਈਆਂ,
ਸਾਹਿਬ, ਇੱਕ ਨਾ ਜ਼ਮੀਨ
ਉਸ ਤੋਂ ਬਾਅਦ
ਦੇਖੋ,
ਮੰਗ ਪੱਤਰ।
ਗਿਰਦਾਵਰੀ ਦਾ
ਇਹ ਸੈਂਟਰ ਸਰਕਾਰ ਦਾ ਮੁੱਦਾ, ਮੈਂ ਉੱਥੇ ਉਠਾਊਂਗਾ।
ਸੀਐਮ ਸਾਹਿਬ, ਇੱਕ ਨਾ ਮੰਗ।
ਈਵਨ ਈਵਨ ਡੀਸਿਲਟਿੰਗ, ਇੱਥੋਂ ਮਿੱਟੀ ਕੱਢਣੀ ਵੀ ਸੈਂਟਰ ਸਰਕਾਰ ਦਾ ਮੁੱਦਾ ਹੈ। ਮੈਂ ਉਹਨਾਂ ਕੋਲ ਮੁੱਦਾ ਉਠਾਊਂਗਾ ਕਿ ਜੀ ਸਾਨੂੰ ਮਿੱਟੀ ਤਾਂ ਕੱਢ ਲੈਣ ਦਿਓ।
ਮਾਨ ਸਾਹਿਬ, ਇੱਕ ਨੋਚਾਂ ਤੇ ਵੀ ਗੱਲ ਕਰ ਦਿਓ ਜੀ, ਜ਼ਰੂਰੀ ਹੈ ਜੀ। ਮਾਨ ਸਾਹਿਬ, ਨੋਚਾਂ ਜਿਹੜੀਆਂ ਨੇ ਜੀ।
ਮੈਂ ਮੈਂ
ਮਾਨ ਸਾਹਿਬ, ਜਿਹੜੀਆਂ ਨੋਚਾਂ ਨਹੀਂ ਬਣੀਆਂ, ਮਾਨ ਸਾਹਿਬ ਇੱਧਰ ਰੱਖਿਆ ਜੇ। ਮਾਨ ਸਾਹਿਬ, ਮੈਂ ਪੰਜ ਵਜੇ ਦਾ ਆਇਆ, ਇੱਕ ਇੱਕ ਸਵਾਲ ਲੈ ਲਓ। ਮੇਰੇ ਕੱਪੜੇ ਦੇਖੋ, ਸਵੇਰ ਦਾ ਮੈਂ ਲਿਬੜਿਆ ਪਿਆ ਜੀ।
ਦੱਸੋ, ਦੱਸੋ, ਦੱਸੋ।
ਨਹੀਂ ਜੀ, ਮੈਂ ਅੱਗੇ ਨਹੀਂ ਜਾਂਦਾ। ਮਾਨ ਸਾਹਿਬ, ਮੇਰੀ ਇੱਕ ਗੱਲ ਸੁਣਿਆ ਜੇ। ਇਹਦੇ ਵਿੱਚ ਜਿਹੜੀ ਤੁਸੀਂ ਟੈਂਡੀ ਵਾਲੇ ਗਏ ਹੋ, ਨੋਚ ਵੇਖਣ ਗਏ ਹੋ, ਉਹ ਨੋਚ ਦੇ ਵਿੱਚ ਪਤਾ ਕੀ, ਮੈਂ ਦੋ ਹਜ਼ਾਰ ਅਠਾਰਾਂ ਦੇ ਵਿੱਚ ਉਹ ਤੋਂ ਕਵਰ ਕੀਤਾ, ਮੈਂ ਸੁਖਬੀਰ ਬਾਦਲ ਨੂੰ ਸਵਾਲ ਕੀਤਾ, ਬਾਦਲ ਨੇ ਕਾਂਗਰਸ ਸਰਕਾਰ ਤੇ ਗੱਲ ਸੱਟ ਦਿੱਤੀ। ਮੈਂ ਉਹ ਤੋਂ ਬੜਾ ਆਖਿਆ ਇੱਥੇ ਪੱਥਰਾਂ ਦੀ ਨੋਚ ਬਣੋ, ਪੱਥਰਾਂ ਦੀ ਨੋਚ ਪਾਸ ਹੋਈ ਹੋਈ ਹੈ, ਕਿਉਂ ਨਹੀਂ ਬਣੀ? ਇਹ ਸਵਾਲ ਪ੍ਰਸ਼ਾਸਨ ਅੱਗੇ ਜੀ।
ਇਹਨਾਂ ਇਹਨਾਂ ਲੋਕਾਂ ਨੂੰ ਪਤਾ ਕੀ ਹੈ?
ਜੀ।
ਦੇਖੋ, ਜਿੱਥੇ ਸਮੱਸਿਆ ਹੁੰਦੀ ਹੈ, ਹੱਲ ਵੀ ਉੱਥੇ ਹੁੰਦਾ ਹੈ।
ਜੀ ਬਿਲਕੁਲ।
ਮੈਂ ਇਹਨਾਂ ਲੋਕਾਂ ਨੂੰ ਬਿਠਾਊਂਗਾ ਕਿ ਤੁਸੀਂ ਦੱਸੋ ਕਿਹੜਾ ਬੰਨ ਕਿੱਥੋਂ ਟੁੱਟਦਾ ਹੈ, ਕਿ ਕਿਹੜਾ ਬੰਨ ਕਿੱਥੋਂ ਪੱਕਾ ਕਰਨ ਵਾਲਾ ਹੈ।
ਧੰਨਵਾਦ ਤੁਹਾਡਾ ਜੀ। ਜੀ ਬਿਲਕੁਲ।
ਇਹਨਾਂ ਲੋਕਾਂ ਨੂੰ ਪੁੱਛ ਕੇ ਕਰਾਂਗੇ।
ਸੀਐਮ ਸਾਹਿਬ, ਜਿੱਥੇ ਨਾ ਹਬੀਬ ਕੇ ਹੈ ਸਾਹਮਣੇ, ਮੈਂ ਛੇ ਵਜੇ ਦਾ ਉੱਥੇ ਉੱਥੇ ਬੰਦ ਬਿਲਕੁਲ ਟੁੱਟ ਚੱਲਿਆ ਸੀ ਦੋ ਨੋਚਾਂ ਦੇ ਵਿੱਚ ਜਿਹੜਾ ਡਿਸਟੈਂਸ ਸੀ।
ਲੋਕਾਂ ਨੂੰ ਪੁੱਛ ਕੇ ਲੋਕਾਂ ਨੂੰ ਪੁੱਛ ਕੇ ਕਰਾਂਗੇ ਤਾਂ ਕਿ ਅੱਗੇ ਤੋਂ ਇਹ ਇਹ ਲੋਕ ਛੱਤਾਂ ਤੇ।
ਮਾਨ ਇਹ ਇੱਕ ਸਾਬਕਾ ਪ੍ਰਧਾਨ ਮੰਤਰੀ ਮਨਮੋਹਨ ਸਿੰਘ ਜੀ ਦਾ।